ਦੋਸਤੋ, ਅੱਜ ਇੱਕ ਆਪਣੇ ਅੰਕਲ ਨਾਲ ਮਿਲਾਉਣੇ ਆ ਤੁਹਾਨੂੰ, ਜਿਹੜਾ ਪਹਿਲਾਂ ਗੀਤ ਸੁਣਾਉਂਦਾ ਹੁੰਦਾ ਸੀ ਮੂੰਗਫਲੀ ਵਾਲੀ ਰੇਹੜੀ ਤੇ। ਤੇ ਅੰਕਲ ਨੇ ਥੋੜੀ ਕਰ ਲਈ ਤਰੱਕੀ ਤੇ ਆਹ ਈ ਰਕਸ਼ਾ ਲਿਆਂਦਾ। ਤੇ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਸੁਣਾਂਗੇ ਗੀਤ। ਕੀ ਹਾਲ ਅੰਕਲ ਜੀ?
ਹਾਂ, ਠੀਕ ਹੈ ਬੇਟੇ, ਸਤਿ ਸ੍ਰੀ ਅਕਾਲ।
ਵਧਾਈਆਂ ਤੁਹਾਨੂੰ ਪਹਿਲਾਂ ਤਾਂ।
ਹਾਂ, ਵਧਾਈਆਂ ਪੁੱਤ, ਮਹਾਰਾਜ ਸਭ ਨੂੰ ਵਧਾਵੇ, ਪ੍ਰਮਾਤਮਾ ਬਾਬਾ ਨਾਨਕ ਰੰਗ ਭਾਗ ਲਾਵੇ ਭਾਈ।
ਤਰੱਕੀ ਹੋ ਗਈ ਹੈ ਨਾ, ਪਹਿਲਾਂ ਮੂੰਗਫਲੀ ਵਾਲੀ ਰੇਹੜੀ ਤੋਂ ਹੁਣ।
ਉਹ ਜੱਟਾਂ ਦੀ ਸਦਾ ਹੀ ਤਰੱਕੀ ਹੁੰਦੀ ਹੈ ਪੁੱਤ।
ਅੱਛਾ।
ਬਾਕੀ ਸਿਰੇ ਮਿਹਨਤ ਕਰਨ ਵਾਲਾ ਬੰਦਾ ਤਾਂ ਮੈਂ- ਕੋਈ ਨਾ ਕੋਈ ਜੁਗਾੜ ਲਾ ਹੀ ਲੈਂਦਾ ਹੈ।
ਹਾਂ, ਨਾਲੇ ਕੰਮ ਦੀ ਕੋਈ ਸੰਗ ਨਹੀਂ ਹੈ ਨਾ ਕੋਈ ਹੋਵੇ।
ਕੰਮ ਮਿਹਨਤ, ਕੰਮ ਦਾ ਕੀ ਮਿਹਣਾ ਪੁੱਤ?
ਹੂੰ।
ਮੈਂ ਤਾਂ ਮੂੰਗਫਲੀ ਵੀ ਵੇਚ ਲੈਂਦਾ, ਸਬਜ਼ੀ ਵੇਚ ਲੈਂਦਾ ਤੇ ਖੇਤਾਂ 'ਚ ਵੀ ਤੈਨੂੰ ਪਤਾ ਆਪਾਂ ਕਿਸਾਨਾਂ ਕੰਮ ਕਰ ਲੈਂਦੇ ਆ।
ਕਹਿੰਦੇ ਹੁੰਦੇ ਆ ਵੀ ਹਨਾ, ਗੁਰਦਾਸ ਮਾਨ ਨੇ ਕਿਹਾ ਸੀ ਵੀ ਰੋਟੀ ਹੱਕ ਦੀ ਖਾਈਏ ਜੀ।
ਹਾਂ।
ਕੰਮ ਕੋਈ ਵੱਡਾ ਛੋਟਾ ਨਹੀਂ ਹੈਗਾ।
ਹਾਂ, ਕੰਮ ਕੋਈ ਵੱਡਾ ਛੋਟਾ ਨਹੀਂ, ਬੰਦੇ ਨੂੰ ਮਿਹਨਤ ਕਰਕੇ ਖਾਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਤੇ ਠੀਕ ਚੱਲਦਾ ਕੰਮ? ਕੈ ਦਿਨ ਹੋ ਗਏ?
ਬਸ ਤਿੰਨ ਕੁ ਦਿਨ ਹੋਏ ਆ ਜੀ।
ਅੱਛਾ ਅੱਛਾ, ਵਧੀਆ ਚੱਲਦਾ ਕੰਮ?
ਹਾਂ, ਵਧੀਆ ਟਾਈਮ ਪਾਸ ਹੋਈ ਜਾਂਦਾ ਹੈ।
ਠੀਕ ਹੈ। ਤੇ ਬਾਵਾ ਦਿਨਾਂ ਬਾਅਦ ਮਾਰਿਆ ਗੇੜਾ ਫਿਰ, ਕਿ ਇਸੇ ਦਾ ਇੰਤਜ਼ਾਮ ਕਰਦੇ ਫਿਰ?
ਇਹਦਾ ਇੰਤਜ਼ਾਮ ਵੀ ਕਰਦਾ ਸੀ ਤੇ ਹੋਰ ਮਾੜਾ ਮੋਟਾ ਕੋਈ ਕੰਮ ਧੰਦਾ ਵੀ ਘਰੇ ਵੀ ਸੀਗਾ, ਕੋਈ ਖੇਤ ਬੰਨੇ ਵੀ ਜਾਣਾ ਸੀਗਾ।
ਅੱਛਾ ਅੱਛਾ।
ਹਾਂ।
ਤੇ ਫਿਰ ਅੱਜ ਕਿਹੜਾ ਕੋਈ ਗੀਤ ਗੂਤ ਕਰਿਆ ਤਿਆਰ ਕੋਈ ਹੋਰ?
ਹਾਂ, ਗੀਤ ਵਾਧੂ ਆਪਣੇ ਕੋਲੇ ਪੁੱਤ, ਸੁਣਾ ਦਿੰਨੇ ਆ।
ਸੁਣਾ ਦੇ ਫਿਰ ਕੋਈ ਵਧੀਆ ਜਿਹਾ।
ਸੁਣਾ ਦਿੰਨੇ ਫਿਰ ਕੀ ਗੀਤ ਵਧੀਆ ਤੁਹਾਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹੋ ਛੱਡ ਦਿੱਤੇ ਕੰਮ ਹਾਏ, ਝਗੜੇ ਮਟਾਤੇ ਓਏ, ਹਾਏ ਜਿਹੜੇ ਸੱਪ ਸੀ ਗਲਾਂ ਦੇ ਵਿੱਚ ਉਹ ਲਾ ਕੇ ਪਰਾਂ ਨੂੰ ਵਗਾਤੇ ਓਏ। ਹਾਏ ਕੰਮ ਨਹੀਂ ਕਰਾਂਗੇ ਹੁਣ, ਜਮਾ ਡੱਕਾ ਨਹੀਂ ਉਹ ਤੋੜਨਾ। ਹਾਏ ਕੰਮ ਨਹੀਂ ਕਰਾਂਗੇ ਹੁਣ, ਹਾਏ ਡੱਕਾ ਨਹੀਂ ਉਹ ਤੋੜਦੇ। ਹਾਏ ਗੁੜੇ ਖੜਾਂਗੇ, ਓ ਗੁੜੇ ਖੜਾਂਗੇ ਅੱਡੇ ਦੇ ਉੱਤੇ, ਹੋ ਵੀਰੂ ਵਾਲੇ ਦੇ ਮੋੜ ਤੇ। ਉਹ ਜਿਹੜੀ ਜਿੰਦ ਬਚੀ ਹੈ ਉਹਦੇ ਪੂਰੇ ਮਜ਼ੇ ਡਾਵਾਂਗੇ। ਉਹ ਯਾਰਾਂ ਬੇਲੀਆਂ ਨੂੰ ਗੁੜੇ ਉਹ ਵੇਲੇ ਰਹਿ ਕੇ ਵਿਖਾਵਾਂਗੇ। ਓ ਮਿੱਟੀ ਨਾਲ ਮਿੱਟੀ ਹੋ ਕੇ ਓਏ ਆਪਾਂ ਭਲਾ ਕੀ ਕਮਾ ਲਿਆ। ਐ ਜਿਹੜੀ ਜ਼ਿੰਦਗੀ ਸੀ ਸੋਨਾ ਓਏ ਜੱਟਾ, ਓਏ ਉਹਦਾ ਕਚਰਾ ਹੀ ਬਣਾ ਲਿਆ। ਓਏ ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਅੱਜ ਦੋਸਤਾ। ਓ ਚੱਲੋ ਚੱਲੀਦਾ ਇੱਥੇ ਉਹ ਦੁਨੀਆ ਤੇ ਹੈਗਾ ਟਾਈਮ ਦੋਸਤਾ। ਓ ਕਿਲਿਆਂ ਵਾਲੇ ਰਾਜੇ ਵੀ ਤਾਂ ਉਹ ਬਾਈ ਖਾਲੀ ਹੱਥ ਗਏ ਸੀ। ਹੈ ਸਿਕੰਦਰ ਹੁਰੀ ਵੀ ਇੱਥੋਂ ਉਹ ਚਾਲੇ ਪਾ ਗਏ ਸੀ। ਉਹ ਮੱਥੇ ਦੀਆਂ ਲਿਖੀਆਂ ਹਾਏ ਕੋਈ ਮਿਟਾ ਨਹੀਂ ਹੋ ਸਕਦਾ। ਉਹ ਇੱਕ ਚਾਹ ਵਾਲਾ ਮੋਦੀ ਹਾਏ ਉਹ ਜਦੋਂ ਰਾਜਾ ਹੋ ਸਕਦਾ।
ਉਹ ਜਿੰਨੇ ਲੋਕੀ ਜੰਮੇ ਉਹਨੇ ਉਹ ਰੱਬ ਪੁੱਠੇ ਵੀ ਬੁਲਾਉਂਦਾ ਓਏ। ਹੈ ਨਾਨੀ ਮਰ ਗਈ, ਉਹ ਜਨਮ ਦੋਤੀ ਦਾ ਕਰਾਉਂਦਾ ਓਏ। ਉਹ ਜਿਹੜਾ ਚੋਗਾ ਖਿੰਡਿਆ ਹੈ ਚਗਾਉਣਾ ਉਹ ਪਊਗਾ, ਹੈ ਇੱਕ ਦਿਨ ਬੱਕਰੀ ਨੂੰ ਹੈ ਮੋੜ ਥੱਲੇ ਆਉਣਾ ਪਊਗਾ। ਉਹ ਮੂਸਾ ਭੱਜਿਆ ਮੌਤ ਤੋਂ, ਉਹ ਅੱਗੇ ਮੌਤ ਸੀ ਖੜੀ। ਉਹ ਪੱਥਰ ਭਿੜਦੇ ਨੇ ਟੱਕਰੀ, ਉਹ ਜੱਟਾ ਨੰਗਾ ਕਿਹੜੀ ਮੈਂ ਗਲੀ। ਉਹ ਪੱਥਰ ਭਿੜਦੇ ਨੇ ਟੱਕਰੀ, ਉਹ ਨੰਗਾ ਢਿੱਲੋਂ ਕਿਹੜੀ ਮੈਂ ਗਲੀ। ਓਏ ਆਕਾਸ਼ ਤੇ ਸਮੁੰਦਰ, ਉਹ ਪਹਾੜਾਂ ਵਿੱਚ ਦੋਸਤਾ, ਓਏ ਪੱਥਰਾਂ 'ਚ ਵੀ ਤਾਂ ਖਾਂਦੇ ਉਹ ਪੰਛੀ ਭੋਜਨ ਹੈ ਦੋਸਤਾ। ਓਏ ਉੱਥੇ ਕਿਹੜਾ ਮਾਰਕੀਟ ਤੇ ਤੇਰੀ ਦੁਕਾਨ ਉੱਤੇ ਜਾਂਦੇ ਨੇ, ਓਏ ਪੱਥਰਾਂ ਦੇ ਵਿੱਚ ਵੀ ਪੰਛੀ ਓਏ ਮੌਜ ਉਡਾਉਂਦੇ ਨੇ। ਉਹ ਪੱਥਰਾਂ ਦੇ ਵਿੱਚ ਵੀ ਉਹ ਭੌਰੇ ਦਾਣੇ ਤਾਂ ਖਾਂਦੇ ਨੇ। ਉਹ ਗੁੜਿਆਂ ਵਾਲਾ ਜੱਟ ਜਮਾ ਹੈ ਸਿਰੇ ਦੇ ਸੁਣਾਉਂਦਾ ਓਏ, ਉਹ ਗਾਣੇ ਵਿੱਚ ਦੀ ਤਾਂ ਢਿੱਲੋਂ ਤੁਹਾਡੇ ਕੁਛ ਪੱਲੇ ਤਾਂ ਪਾਉਂਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹ ਜੀ ਵਾਹ। ਤੇ ਚਲੋ ਗੀਤ ਤਾਂ ਹੁਣ ਲੋਕ ਦੱਸਣਗੇ, ਸੁਣਨਗੇ ਜਿਹੜੇ, ਕਮੈਂਟ ਕਰਕੇ ਦੱਸਣਗੇ ਕਿਹੋ ਜਿਹਾ ਲੱਗਿਆ।
ਹਾਂ।
ਤੇ ਇਹ ਇਹ ਨਾਂ ਕੀ ਹੈ ਇਹਦਾ? ਮੋਰਨੀ ਲਿਖਿਆ ਹਨਾ, ਮੋਰਨੀ।
ਹਾਂ, ਮੋਰਨੀ ਉੱਤੋਂ ਦੀ ਗੇੜਾ ਦੇ ਲਓ।
ਹਾਂ, ਤੇ ਇਹਦੇ ਤਾਂ ਆਪਾਂ ਤੁਹਾਡਾ ਮੋਬਾਈਲ ਨੰਬਰ ਵੀ ਲਿਖ ਦਿਆਂਗੇ।
ਮੋਬਾਈਲ ਨੰਬਰ ਤਾਂ ਫਿਰ ਮੇਰੇ ਯਾਦ ਨਹੀਂਗਾ ਬਈ।
ਚਲੋ ਮੋਬਾਈਲ ਨੰਬਰ ਆਪਾਂ ਲਿਖ ਦਿਆਂਗੇ ਜੇ ਵੀ ਕਿਸੇ ਨੇ ਕੋਈ ਕੰਮ ਧੰਦੇ ਜਾਣਾ ਹੋਵੇ, ਕੋਈ ਲੋੜ ਹੋਵੇ ਨਾ, ਸਮਾਨ ਲੈ ਕੇ ਜਾਣਾ ਹੋਵੇ, ਜੇ ਸਵਾਰੀ ਹੈ ਕਿ ਤੂੰ ਸਰਸੇ ਤੱਕ ਵਗ ਜਾਂਦੇ ਹੋ?
ਹਾਂ, ਸਰਸੇ ਵੀ ਵਗ ਜਾਂਦਾ, ਕੋਈ ਦੋ ਗੱਟੇ ਰੇਹ ਦੇ ਵੀ ਲੈ ਜਾਂਦਾ, ਖਲ ਦੀ ਬੋਰੀ ਵੀ ਲੈ ਜਾਂਦਾ।
ਤੇ ਪੈਨਸ਼ਨ ਵਾਲੇ ਬਾਬਿਆਂ ਨੂੰ ਵੀ ਝੂਟੇ ਦੇ ਦਿੰਦੇ?
ਪੈਨਸ਼ਨ ਪੁਲਸ਼ਨ ਵਾਲਾ ਆਵੇ ਕੋਈ, ਉਹਨੂੰ ਵੀ ਲੈ ਜਾਂਦਾ।
ਹਾਂ।
ਤੇ ਤਿੰਨ ਕੁ ਦਿਨ ਹੀ ਹੋਏ ਆ ਜੇ ਲਿਆਂਦੇ ਨੂੰ।
ਅੱਛਾ ਅੱਛਾ, ਤੇ ਕਿਰਾਇਆ ਕਰੂਆ ਜਾਇਜ਼ ਰੱਖਿਆ ਫਿਰ?
ਕਿਰਾਇਆ ਪੁੱਤ ਆਪਣਾ ਲੋਕਾਂ ਨਾਲੋਂ ਘੱਟ ਹੈ, ਵੱਧ ਨਹੀਂ ਲੈਂਦੇ ਆਪਾਂ।
ਅੱਛਾ ਅੱਛਾ।
ਹਾਂ, ਗਲਤ ਕੰਮ ਨਹੀਂ ਕਰਦੇ ਆਪਾਂ, ਸਹੀ ਕੰਮ ਕਰਾਂਗੇ।
ਤੇ ਲਿਆਂਦਾ ਕਿਸ਼ਤਾਂ ਤੇ ਆ?
ਹਾਂ, ਕਿਸ਼ਤਾਂ ਤੇ ਲਿਆਂਦਾ ਹੈ।
ਠੀਕ ਹੈ, ਚਲੋ ਗੁਜ਼ਾਰਿਸ਼ ਹੈ ਵੀ ਲੈ ਵੀ ਅੰਕਲ ਨੇ ਲਿਆਂਦਾ ਹੈਗਾ ਇਹ ਜਿਹੜਾ ਈ ਰਿਕਸ਼ਾ, ਤੇ ਕਿਸ਼ਤਾਂ ਤੇ ਲਿਆਂਦਾ ਤੇ ਨਾਲੇ ਗੀਤ ਵੀ ਗਾਉਂਦੇ, ਚਲ ਵਧੀਆ ਗੱਲ ਹੈ ਤੇ ਪ੍ਰਮਾਤਮਾ ਤਰੱਕੀ ਬਖਸ਼ੇ।
ਹਾਂ।
ਤੇ ਗੁਜ਼ਾਰਿਸ਼ ਹੈ ਵੀ ਨਾਲੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲੋੜ ਹੋਵੇ ਤਾਂ ਅੰਕਲ ਨੂੰ ਜ਼ਰੂਰ ਯਾਦ ਕਰ ਲਿਓ ਤੇ ਮੋਬਾਈਲ ਨੰਬਰ ਲਿਖ ਦਿਆਂਗੇ। ਤੇ ਚਾਹੇ ਕਿਸੇ ਨੇ ਪੈਨਸ਼ਨ ਲੈਣ ਜਾਣਾ ਹੋਵੇ, ਕੋਈ ਬਜ਼ੁਰਗ ਹੈ ਤੁਰਿਆ ਨਹੀਂ ਜਾਂਦਾ, ਕਿਤੇ ਅੱਡੇ ਤੇ ਜਾਣਾ, ਤੇ ਚਾਹੇ ਕੋਈ ਸ਼ਹਿਰੋਂ ਕੋਈ ਸਮਾਨ ਮੰਗਾਉਣਾ ਹੋਵੇ ਤੇ ਉਹ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਆਪਾਂ ਇੱਕ ਵਾਰੀ ਦਿਖਾ ਦਈਏ ਤੁਹਾਨੂੰ ਇਹ ਮੋਰਨੀ,
<laughs>
ਮੋਰਨੀ ਲਿਆਂਦੀ ਬਈ ਇਹ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅੰਕਲ ਦਾ ਕੰਮ ਹੈ ਜਿਹੜਾ ਤੇ ਗੀਤ ਹੈ ਉਹ ਕਿਹੋ ਜਿਹੇ ਲੱਗੇ, ਤੇ ਇਹਨਾਂ ਨੇ ਵਧੀਆ ਕਰਿਆ। ਬਹੁਤ ਬਹੁਤ ਧੰਨਵਾਦ।